ਜਿਹੜੇ ਤੁਸੀਂ ਪਿੰਡਾਂ ਦੇ ਲੋਕ ਹੋ, ਤੁਸੀਂ ਮਾਫ ਕਰੋਗੇ ਸੁਖਬੀਰ ਬਾਦਲ ਹੋਰਾਂ ਦੀਆਂ ਗਲਤੀਆਂ?
ਸੁਖਬੀਰ ਤਾਂ ਕੁਛ ਵੀ ਨਹੀਂ ਹੈ, ਇਹਦਾ ਗੁੰਡਾਗਰਦੀ ਚ ਰਿਹਾ।
ਆਮ ਪਾਰਟੀ ਹੈ, ਇਹ ਜੇ ਹੁਣ ਆਈ ਹੈ, ਇਹਨਾਂ ਕੋਲ ਗੁੰਡਾਗਰਦੀ ਜਾਂ ਕੋਈ ਬਦਮਾਸ਼ ਉਹ ਜਿਹੇ ਘੱਟ ਹੈ।
ਪ੍ਰੋਗਰਾਮ raunak sathan di ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ madofel, ਜਿੱਥੇ sath ਵਿੱਚ ਬਹੁਤ ਸਾਰੇ ਨੌਜਵਾਨ ਬਜ਼ੁਰਗ ਸਾਨੂੰ ਨਜ਼ਰ ਆਏ। ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਭਾਜੀ, ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਨਵੀਂ ਸਰਕਾਰ ਨੂੰ 3 ਸਾਲ ਹੋਣ ਵਾਲੇ ਨੇ, ਕੰਮਕਾਰ ਵਧੀਆ ਹੋ ਰਹੇ ਨੇ ਕਿ ਪਹਿਲਾਂ ਵਧੀਆ ਹੁੰਦੇ ਸੀ?
ਹਾਂਜੀ, ਉੱਦਾਂ ਹੀ ਜਿਵੇਂ ਪਹਿਲੂ ਚੱਲਦੇ ਹੁਣ ਵੀ ਉੱਦਾਂ ਹੀ ਚੱਲਦੇ ਨੇ, ਤੁਹਾਨੂੰ ਪਤਾ ਤਾਂ ਹੈ ਜੀ, ਜਿਹੜੀ ਮਰਜ਼ੀ ਸਰਕਾਰ ਆਈ ਜਾਣ ਜੀ, ਠੀਕ ਨਹੀਂ ਜੀ? ਆ ਜੀ, ਬਸ ਇਹੀ ਹੈ ਜੀ।
ਮਤਲਬ ਬਦਲਾਅ ਕੋਈ ਨਹੀਂ ਨਜ਼ਰ ਆਇਆ ਤੁਹਾਨੂੰ?
ਸਾਨੂੰ ਨਹੀਂ ਕੋਈ ਆਪ ਬਦਲਾਅ ਖਾਸ ਹੋਵੇ।
ਉਹ ਕਿਉਂ?
ਹਾਂਜੀ, ਇਹ ਸਰਕਾਰਾਂ ਨੂੰ ਪਤਾ ਕਿਵੇਂ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੀ ਕਿਉਂ ਨਹੀਂ ਨਜ਼ਰ ਆਇਆ ਤੁਹਾਨੂੰ? ਵੀ ਜਿਹੜੇ ਕੰਮ ਕਹਿ ਰਹੇ ਸੀ ਉਹ ਕੀਤੇ ਨਹੀਂ ਉਹਨਾਂ ਨੇ?
ਕੋਈ ਵੀ ਨਹੀਂ ਕੰਮ ਹੋ ਰਿਹਾ, ਵੇਖੋ ਜੀ, ਜਿਹੜਾ ਵੀ ਮਰਜ਼ੀ ਕੰਮ ਹੈ, ਕੋਈ ਹੋ ਨਹੀਂ ਰਿਹਾ। ਉਹ ਜਿਵੇਂ ਪਹਿਲੂ ਮੈਂ ਅਸੀਂ ਤਾਂ ਆਪਣੀ ਉਹੀ ਕਮਾਈ ਕਰਕੇ ਉਹੀ ਖਾਂਦੇ ਹਾਂ, ਕੋਈ ਸਹੂਲਤਾਂ ਨਹੀਂ ਮਿਲੀਆਂ ਹਾਲੇ ਤੱਕ ਸਾਨੂੰ ਕੋਈ ਵੀ ਜੀ। ਹਾਂ ਜੀ,
ਜਿਵੇਂ ਉਹ ਬਿਜਲੀ ਕਹਿ ਰਹੇ ਸੀ ਅਸੀਂ ਮੁਫਤ ਕਰਤੀ, ਉਹ ਸਹੂਲਤ ਮਿਲ ਰਹੀ ਹੈ?
ਹਾਂ ਉਹ ਹੈਗੀ ਹੈ ਜੀ, ਉਹ ਬਿਜਲੀ ਦਾ ਉਹਦਾ ਹੈਗਾ ਜੀ, ਜਿਹੜੇ ਸਹੀ ਗੱਲ ਉਹ ਹੈਗੀ ਹੈ ਜੀ।
ਕੋਈ ਪਤਾ ਨਹੀਂ ਟੱਪਦਾ ਜਿਵੇਂ ਗਰਮੀ ਆ ਹੁਣ, ਗਰਮੀ ਦੇ ਵਿੱਚ
ਹਾਂਜੀ, ਜਿਹੜੇ ਜਿਨ੍ਹਾਂ ਨੇ ਸਾਡੇ ਕੋਲ ਏਸੀ ਉਸੀ ਨਹੀਂ, ਜਿਨ੍ਹਾਂ ਨੇ ਏਸੀ ਉਹਨਾਂ ਟਾਪੇ ਉਹਨਾਂ ਨੂੰ ਬਿੱਲ ਆਉਂਦੇ ਆਉਂਦਾ ਜੀ। ਹਾਂ ਜੀ, ਹਾਂ, ਤੁਹਾਨੂੰ ਵੀ ਆਉਂਦਾ ਜੀ ਬਿੱਲ, ਜਿਨ੍ਹਾਂ ਨੂੰ ਆਉਂਦਾ ਆਉਂਦਾ ਜੀ।
ਸਾਰੇ ਬਿੱਲ ਆਉਂਦੇ, ਸਾਰਿਆਂ ਨੂੰ ਬਿੱਲ ਆਉਂਦਾ।
ਹਾਂ, ਬਸ ਆਹੀ ਹੈ ਜੀ ਆਸ ਇੱਕ ਤਾਂ ਜਿਹੜਾ ਉਹੋ ਜਿਹਾ ਕਰ ਰਿਹਾ ਉਹੋ ਜਿਹਾ ਇਹਨਾਂ ਨੇ ਉਹ ਆਟਾ ਦਾਲ ਘਟਾਤਾ, ਜਿਵੇਂ 5 ਕਿਲੋ ਕਰਤੀ, ਅੱਗੇ ਪਾਉਂਦੀ ਸੀ, ਹੁਣ 10 ਕਿਲੋ ਤੋਂ 5 ਕਿਲੋ ਕਰਤੀ।
ਥੋੜ੍ਹੀ ਬਹੁਤੇ ਰਾਹਤ ਹੈਗੀ ਤੁਹਾਨੂੰ ਕੋਈ?
ਇਹ ਵੀ ਵੇਖੋ ਨਾ, ਚਲੋ ਕੋਈ ਸਾਡੇ ਕੋਲ ਤਾਂ ਆਪਣੀ ਜੇਬ ਹੈਗੀ ਹੈ ਆਪਣੀ ਖੇਤੀਬਾੜੀ, ਜਿਹੜੇ ਗਰੀਬ ਬੰਦੇ ਨੇ ਉਹਨਾਂ ਨੂੰ ਔਖਾ ਹੋ ਜਾਂਦਾ ਜੀ, ਠੀਕ ਨਹੀਂ? ਜੇ ਕੋਈ ਬਜ਼ੁਰਗ ਹੈ ਨਹੀਂ ਕੰਮ ਕਰ ਸਕਦਾ, ਉਹਨਾਂ ਨੂੰ 5 ਕਿਲੋ ਕਰਤੀ, ਉਹ 'ਚ ਫਰਕ ਹੈ ਜੀ ਇਹ ਗੱਲ ਦਾ।
ਸਰਕਾਰੀ ਦਫ਼ਤਰਾਂ 'ਚ ਕੰਮ ਸਹੀ ਹੋ ਰਹੇ ਨੇ, ਪੈਸੇ ਤਾਂ ਨਹੀਂ ਮੰਗਦੇ?
ਸਰਕਾਰੀ ਕਿਤੇ ਗਏ ਨਹੀਂ ਜੀ ਨਾ, ਕਿਉਂਕਿ ਮੇਰੇ ਆਪਾਂ ਪ੍ਰਾਈਵੇਟ ਇੱਥੇ ਰਹਿੰਦੇ ਹਾਂ ਅਤੇ ਸਰਕਾਰੀ ਮੈਂ ਕਦੇ ਗਏ ਨਹੀਂ, ਕਿਉਂਕਿ ਜਿਹੜੇ ਦਫ਼ਤਰਾਂ ਦੁਫ਼ਤਰਾਂ ਜਾਂਦੇ ਨੇ, ਜਿਹਨਾਂ ਨੂੰ ਮਾੜਾ ਮੋਟਾ ਪਤਾ ਹੈ ਨਾ, ਸਾਨੂੰ ਅੱਜ ਤੱਕ ਲੋੜ ਤਾਂ ਪਈ ਨਹੀਂ ਨਾ ਕੋਈ ਦਫ਼ਤਰ 'ਚ ਜਾਂ ਪਤਾ ਵੀ ਦਫ਼ਤਰ ਜਾਣਾ ਜਾਂ ਕਿਤੇ ਵੀ ਕੰਮ ਜਾਣਾ ਹੈ, ਠੀਕ ਨਹੀਂ? ਉਹ 'ਚ ਸਾਨੂੰ ਕੋਈ ਉਹ ਨਹੀਂ ਬਈ ਨੌਲੇਜ ਨਹੀਂ ਹੈਗੀ, ਠੀਕ ਨਹੀਂ?
ਹੋਰ ਮਤਲਬ ਅੱਗੇ ਪੰਚਾਇਤੀ ਚੋਣਾਂ ਵੀ ਕਹਿੰਦੇ ਨੇ ਆ ਰਹੀਆਂ ਨੇ, ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਹੈ? ਪਾਰਟੀ ਬਾਜੀ ਹੈਗੀ ਹੈ?
ਨਹੀਂ, ਮੈਂ ਤਾਂ ਗੱਲ ਕੀ, ਮੈਂ ਪਿੰਡ ਦਾ ਹੈ, ਮੈਂ ਦੂਸਰੇ ਪਿੰਡ ਦਾ, ਮੈਂ ਇੱਥੇ ਰਹਿੰਦਾ ਆਣ ਕੇ, ਠੀਕ ਹੈ ਨਾ ਜੀ? ਹਾਂ, ਬਾਕੀ ਇਹਨਾਂ ਨੂੰ ਪੁੱਛ ਲਓ ਕਿਹਨੂੰ ਪਾਰਟੀ ਬਾਜੀ ਦਾ ਕੀ ਹਿਸਾਬ ਕਿਤਾਬ ਹੈ ਜੀ।
ਧੰਨਵਾਦ।
ਠੀਕ ਹੈ ਜੀ।
ਬਾਬਾ ਜੀ, ਕੀ ਨਾਮ ਹੈ?
ਕੁਲਦੀਪ ਸਿੰਘ।
ਬਾਬਾ ਜੀ, ਪਿਛਲੀਆਂ ਸਰਕਾਰਾਂ ਤੁਸੀਂ ਦੇਖਿਆ ਨੇ, akali dal, ਕਾਂਗਰਸ, aam aadmi party ਦੀ ਵੀ ਦੇਖ ਰਹੇ ਹੋ 3 ਸਾਲਾਂ ਤੋਂ, ਕਿਹੜੀ ਠੀਕ ਲੱਗੀ ਸਾਰਿਆਂ ਚੋਂ?
ਬਸ ਕਹਾਣਾ ਤਾਂ ਇਹਦੇ ਵਾਲੀ ਗੱਲ ਸੱਚ ਹੈ ਜੀ, ਅਸੀਂ ਤਾਂ ਉਹੀ ਕੁਛ ਕਰਦੇ ਹਾਂ, ਉਸੇ ਖਾਂਦੇ ਹਾਂ, ਸਾਨੂੰ ਤਾਂ ਕੋਈ ਫਰਕ ਨਹੀਂ। ਬਿਜਲੀ ਤਾਂ ਫਰੀ ਕਰੀ ਵੀ ਆ, ਠੀਕ ਹੈ, ਪਰ ਸਾਲਾ ਬਿਜਲੀ ਫਰੀ ਹੋਣ ਦੇ ਕਾਰਨ 600 ਯੂਨਿਟ ਫੂਕ ਕੇ ਉਹਦੇ ਬਾਅਦ ਫਿਰ 4000 ਰੁਪਇਆ ਬਿੱਲ ਆ ਜਾਵੇ, ਪੰਜ ਮੈਂਬਰ ਘਰ ਦੇ ਹੋਣ, ਕੀ ਕਰਾਂਗੇ?
ਬਿੱਲ ਜ਼ਿਆਦਾ ਆ ਰਹੇ ਨੇ?
4000 ਰੁਪਇਆ ਬਿੱਲ ਆਇਆ, ਪੰਜ ਮੈਂਬਰ ਆ, ਦੇਖ ਲਓ ਕਿੰਨਾ ਖਰਚਾ ਹੋਊਗਾ।
ਅੱਛਾ, ਮੀਟਰ ਪੁਰਾਣੇ ਲੱਗੇ ਨੇ ਕਿ ਸਮਾਰਟ ਮੀਟਰ ਹੈ?
ਮੀਟਰ ਤਾਂ ਉਹ ਲਾਇਆ ਵਾ ਬਾਹਰ ਕਣਵੇ ਦੇ ਕੱਢਦੇ, ਬਾਹਰਲੇ ਪਾਸੇ ਕੱਢਦੇ, ਹੁਣ ਤਾਂ ਪੁਰਾਣੇ ਹੀ ਇਹ
ਇੱਕ ਸਮਾਰਟ ਮੀਟਰ ਲਾਉਣ ਲੱਗ ਗਏ ਹੁਣ।
ਉਹੀ ਲੱਗੇ ਹੋਏ ਨੇ, ਉਹ ਬਾਹਰ ਲਾਏ ਵੀ ਨੇ ਸਾਰੇ ਇਕੱਠੇ ਕਰਕੇ ਉਹਦੇ ਬਕਸਾ ਲੱਗਿਆ ਵਾ।
ਇਹ ਤੁਹਾਨੂੰ ਕੀ ਲੱਗ ਰਿਹਾ ਵੀ ਯੂਨਿਟਾਂ ਦਾ ਰੇਟ ਵਧਾਤਾ ਤਾਂ ਜ਼ਿਆਦਾ ਲੱਗ ਰਿਹਾ ਕਿ ਖਪਤ ਜ਼ਿਆਦਾ ਹੋ ਗਈ?
ਖਪਤ ਜ਼ਿਆਦਾ ਹੀ, ਗਰਮੀ ਥੋੜ੍ਹੀ ਪਈ ਆ, ਉਹ ਵੀ ਕੀ ਕਰਨਗੇ ਜੀ। ਸਹੀ ਗੱਲ ਪੁੱਛੀ ਆਪਾਂ, 600 ਯੂਨਿਟ ਬਹੁਤ ਸੀ, ਪਰ 600 ਯੂਨਿਟ ਦੇ ਕਾਰਨ ਦੇਖੋ ਜਿੰਨਾ ਟੂਟੀਆਂ ਦੇ ਵਿੱਚ ਯਾਰ ਮੋਟਰਾਂ ਸਮਰਸੀਬਲ ਚੱਲਦੀਆਂ ਨੇ, ਅਗਵਾੜਾ ਵਾਲਾ ਟੋਬੇ 'ਚ ਭੇਜਿਆ ਹੋਇਆ ਪਿੰਡ ਦੇ ਲੋਕਾਂ ਨੇ।
ਇੱਕ ਜਿਵੇਂ ਜਨਰਲ ਨੂੰ ਇਹ ਹੈ ਵੀ 600 ਤੋਂ ਉੱਪਰ ਵਾਲਾ ਸਾਰਾ ਬਿੱਲ ਆਊਗਾ, ਉਹ ਵੀ ਤੁਹਾਨੂੰ ਤਾਂ ਲੱਗਦਾ ਵੀ ਗਲਤ ਹੈ ਗੱਲ?
ਸਾਰੇ ਕਰਕੇ ਤਾਂ ਫਿਰ ਆਇਆ ਜੀ, ਜੇ 600 ਯੂਨਿਟ ਤੇ ਉੱਪਰ ਯੂਨਿਟ ਗਈ ਤਾਂ 4000 ਰੁਪਇਆ 4200 ਬਿੱਲ ਆਇਆ। ਜੇ ਥੱਲੇ ਰਹਿੰਦੀ ਫਿਰ ਕਾਹਨੂੰ ਹੁੰਦੀ? ਸਭ ਨੂੰ ਹੋਣੀ ਚਾਹੀਦੀ ਸਿਰ ਤੇ ਸਿਰ ਤੇ। ਜੇ ਘਰ ਦੇ ਵਿੱਚ ਇੱਕ ਚੰਗੀ ਰੋਟੀ ਖਾਈ ਜਾਵੇ, ਦੂਜੇ ਨੂੰ ਉੱਥੇ ਬਿਠਾ ਕੇ ਦੇ ਦਿਓ, ਉਹ ਲੜਾਈ ਨਹੀਂ ਕਰੂਗਾ।
ਕਹਿੰਦੇ ਵੀ ਸ਼੍ਰੋਮਣੀ akali dal ਪੰਥ ਦੀ ਪਾਰਟੀ ਸੀਗੀ, ਪਰ ਜੋ ਹਾਲਾਤ ਬਣੇ ਹੋਏ ਨੇ ਹੁਣ ਪਾਰਟੀ ਦੇ, ਤੁਹਾਨੂੰ ਲੱਗਦਾ ਵੀ akali dal ਨੂੰ ਬਚਾਉਣਾ ਚਾਹੀਦਾ?
ਮੈਂ ਬਚਾਉਣਾ ਬਚਾਉਣਾ ਦਾ ਕੀ ਨਹੀਂ, ਅੱਗੇ ਕਿਹੜਾ ਅਕਾਲੀ ਨਹੀਂ ਆਏ ਵੇ ਜਾਂ ਕਾਂਗਰਸ ਨਹੀਂ ਆਈ, ਬੁੜੇ ਹੋ ਗਏ ਨਾ ਕੰਮਾਂ 'ਚ ਦੇਖਦੇ ਤਾਂ ਜਿਹਦੀ ਬਣ ਜਾਵੇ, ਕਹਿੰਦਾ ਜਿਹਦੇ ਹੱਥ 'ਚ ਮੈਂ ਰੋਟੀ ਉਸੇ ਦੀ ਹੁੰਦੀ ਹੈ।
ਨਹੀਂ, ਮੈਂ ਪਾਰਟੀ ਦੀ ਗੱਲ ਕਰ ਰਿਹਾ। ਪਾਰਟੀ ਤੁਹਾਨੂੰ ਪਤਾ ਹੈ ਕਈ ਪਾਰਟੀ ਛੱਡ ਕੇ ਚਲੇ ਗਏ, ਕਈ ਕੱਢ ਤੇ ਘਮਾਸਾਨ ਮਚਿਆ ਪਿਆ।
ਆਪਣੀ ਕੁਰਸੀ ਪਿੱਛੇ ਨੇ ਹੁਣ ਮੰਨੋ ਚਾਹੇ ਤੇ ਮਾੜਾ ਮੋਟਾ ਕਿਸੇ ਦਾ ਰਿਸ਼ਵਤ ਦੇਣ, ਮੈਂ ਕਹੀ ਜਾਣਾ ਪਾਰਟੀ ਫਲਾਣੀ ਬਹੁਤ ਚੰਗੀ ਹੈ ਜੀ, ਚੱਲੋ ਜੀ ਇੱਧਰ ਨੂੰ।
ਇੱਕ ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਪਿੰਡਾਂ ਦੇ ਵਿੱਚ ਲੋਕਾਂ ਦੀ ਰਾਏ ਕੀ ਹੈ। ਸੁਖਬੀਰ ਬਾਦਲ ਸਾਰੀਆਂ ਗਲਤੀਆਂ ਮੰਨ ਕੇ ਅਕਾਲ ਤਖਤ ਸਾਹਿਬ ਦੇ ਅੱਗੇ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਬੇਅਦਬੀ ਦਾ, ਰਾਮ ਰਹੀਮ ਵਾਲਾ ਸਾਰਾ। ਤੁਸੀਂ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਦਾ ਫੈਸਲਾ ਸੁਣਾਉਣਗੇ, ਤੁਹਾਨੂੰ ਪਤਾ ਹੈ 31 ਤਰੀਕ ਨੂੰ, ਪਰ ਜਿਹੜੇ ਤੁਸੀਂ ਪਿੰਡਾਂ ਦੇ ਲੋਕ ਹੋ, ਤੁਸੀਂ ਮਾਫ ਕਰੋਗੇ ਸੁਖਬੀਰ ਬਾਦਲ ਉਹਨਾਂ ਦੀਆਂ ਗਲਤੀਆਂ?
ਉਹ ਮਾਫ ਅਸੀਂ ਕੌਣਾ ਜੀ ਕਰਨ ਵਾਲੇ, ਤਾਂ ਸਾਡੇ ਮੂਹਰੇ ਕੁਰਸੀਆਂ ਵਾਲੇ ਨਹੀਂ ਛੱਡਦੇ ਹੈਗੇ। ਇਹ ਤਾਂ ਤੂੰ ਮੈਂ ਆ, ਇਹ ਤਾਂ ਹੁਣ ਰੇਹੜੀਆਂ ਲਿਆ ਕੇ ਵੜੇ ਆ, ਕੱਖ ਲਿਆ ਕੇ ਅੰਦਰ ਵੜੇ, ਹੁਣ ਨਹਾਤੇ ਆ, ਰੋਟੀ ਖਾ ਲੈਣੀ ਆ, ਅੰਦਰ ਧੁੱਪ ਤੇ ਵੜ ਜਾਣਾ।
ਵੋਟਾਂ ਲੈਣ ਆਉਣੇ ਉਹਨਾਂ
ਇਹ ਤਾਂ ਹੁਣ ਦੋ ਕੁ ਦਿਨ ਉਹਨਾਂ ਨੇ ਆ ਕੇ ਕਹਿ ਦੇਣਾ ਬਸ ਜੀ, ਇਹ ਅਸੀਂ ਜਾ ਕੇ ਹੱਥ ਬੰਨ੍ਹਦੇ ਹਾਂ, ਫਿਰ ਕਿਸੇ ਦਾ ਕੁੱਤਾ ਖੁੱਲ੍ਹਾ ਹੁੰਦਾ, ਕਿਸੇ ਦਾ ਕੁਛ ਹੁੰਦਾ, ਕਿਸੇ ਕੋਈ ਪੁੱਛਦੇ ਨਹੀਂ ਹੈਗਾ। ਹੱਥ
ਜਾਣਦੇ ਹੋ ਮਤਲਬ ਕੰਮ ਹੁੰਦੇ ਨਹੀਂ ਸਰਕਾਰੀ ਦਫ਼ਤਰਾਂ 'ਚ? ਦੱਸੋ ਵੀ ਕੋਈ ਰਿਸ਼ਵਤ ਵਗੈਰਾ ਚੱਲਦੀ ਹੈ?
ਨਹੀਂ, ਰਿਸ਼ਵਤ ਕੋਈ ਨਹੀਂ ਲੈਂਦੇ। ਰਿਸ਼ਵਤ ਤਾਂ ਹੁਣ ਪਿਛਲੇ ਮੇਰੇ ਖਿਆਲ ਹੋ ਗਏ 2-3 ਸਾਲ ਰਿਸ਼ਵਤ ਤਾਂ ਬਹੁਤ ਚੱਲਦੇ ਨੇ। ਰਿਸ਼ਵਤ ਤਾਂ ਜੇ ਉਹਨਾਂ ਨੂੰ ਕਹੀ ਉਹ ਕਹਿੰਦੇ ਵੀ ਨਹੀਂ, ਇਹ ਲੰਘ ਜਾਓ ਬਸ, ਡਰਦੇ ਨੇ, ਇਹ ਗੱਲ ਮੰਨਣ ਲਈ ਆ।
ਕਈ ਵਾਰ ਐਂ ਹੁੰਦਾ ਵੀ ਪੈਸੇ ਨਹੀਂ ਲੈਂਦੇ, ਕੰਮ ਲਟਕਾ ਦਿੰਦੇ ਨੇ, ਉਵੇਂ ਤਾਂ ਨਹੀਂ ਹੈਗਾ?
ਕੰਮ ਲਟਕਾਉਣਗੇ ਫਿਰ ਉਹ ਕੰਮ ਤਾਂ ਹੋਈ ਹੋ ਜਾਂਦੇ ਨੇ ਜੀ। ਕੰਮ ਤਾਂ ਜਿਹਨੇ ਕਰਾਉਣਾ ਉਹਨੂੰ ਤਾਂ ਕਰਾਉਣਾ ਪੈਣਾ। ਉਹਨਾਂ ਦੇ ਉੱਪਰ ਵੀ ਕੋਈ ਹੋਰ ਅਫਸਰ ਹੈਗਾ, ਅਗਲਾ ਜਾ ਕੇ ਪੇਸ਼ ਹੋ ਜੂ ਵੀ ਮੈਨੂੰ ਬਿਮਾਰੀ ਦੱਸਣ ਕੀ ਹੈ, ਵਜ੍ਹਾ ਕੀ ਹੈ, ਵੀ ਕਦ ਨਹੀਂ ਕਰਦੇ, ਨਹੀਂ ਮੈਨੂੰ ਜਵਾਬ ਦੇਣਾ, ਮੇਰਾ ਕੰਮ ਕਰਨਾ ਵੀ ਤੁਹਾਡੇ 'ਚ ਆਹ ਫਲਟ ਆ, ਅਸੀਂ ਤਾਂ ਨਹੀਂ ਕਰ ਸਕਦੇ ਜੀ। ਆਪਾਂ ਬਹਾਨਾ ਲਾਉਣਾ, ਕੋਈ ਫਲਟ ਤਾਂ ਹੋਣਾ ਚਾਹੀਦਾ ਨਾ ਬੰਦੇ 'ਚ, ਤਾਂ ਹੀ ਹੋਰ ਹੋਊਗਾ, ਕਿਵੇਂ ਲਾ ਦੂੰਗਾ।
ਇੱਕ ਮਤਲਬ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ? ਭਗਵੰਤ ਮਾਨ ਤਿਆਰੀ ਕਰ ਰਹੇ ਨੇ ਮੁੱਖ ਮੰਤਰੀ ਕਿ ਬਿਨਾਂ ਜਿਹੜਾ ਚੋਣ ਨਿਸ਼ਾਨ ਤੋਂ ਪੰਚਾਇਤੀ ਚੋਣਾਂ ਲੜੋ, ਪਿੰਡਾਂ 'ਚ ਭਾਈਚਾਰਾ ਬਰਕਰਾਰ ਰਵੇ। ਫੈਸਲਾ ਠੀਕ ਲੱਗਦਾ ਉਹਨਾਂ ਦਾ?
ਫਾਇਦਾ ਚਲੋ ਉਹ ਤਾਂ ਫਾਇਦੇਮੰਦ ਹੈ ਆਪਾਂ ਨੂੰ ਵੀ, ਪਿੰਡ ਨੂੰ ਗੌਰਮੈਂਟ ਕੁਛ ਦਿੰਦੀ ਹੈ। ਜੇ ਆਪਾਂ ਹੁਣ ਇੱਕ ਨੇ ਪੰਚਾਇਤ ਨਾਲ ਮੈਂਬਰ ਚੁਣਦੀ ਏ, ਗੌਰਮੈਂਟ ਕਿੰਨੇ ਪੈਸੇ ਦਿੰਦੀ ਹੈ?
70 ਸਾਲ ਹੋ ਗਏ, 70 ਸਾਲ ਮੇਰੇ ਪਿੰਡ 'ਚ ਵੋਟ ਨਹੀਂ ਪਾਈ ਤੱਕ।
ਪੈਸਾ ਤਾਂ ਦਿੰਦੀ ਹੈ ਨਾ ਗੌਰਮੈਂਟ। ਜੇ ਹੁਣ ਸਾਡੇ ਪਿੰਡ 'ਚ ਇੱਕਾ ਨਹੀਂ, ਸਰਪੰਚ ਕਿਵੇਂ ਬਣਾ ਦਾਂਗੇ? ਜੇ ਸਾਰਾ ਪਿੰਡ ਸਹਿਮਤ ਹੋਊਗਾ ਸਰਪੰਚ ਤਾਂ ਹੀ ਬਣਾਇਆ ਜਾਂਦਾ।
ਜੇ ਉਹ ਕਹਿੰਦੇ ਵੀ ਚੋਣਾਂ ਭਾਵੇਂ ਲੜਿਓ ਪਰ ਪਾਰਟੀ ਦਾ ਕੋਈ ਨਿਸ਼ਾਨ ਨਹੀਂ ਹੋਊਗਾ, ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਣਗੀਆਂ।
ਚਲੋ ਇਹ ਤਾਂ ਪਤਾ ਵੀ ਚੋਣ ਨਿਸ਼ਾਨ ਦੇ ਬਿਨਾਂ ਲੜੇ ਜਾਣੇ, ਵੋਟ ਇੱਥੇ ਪਾਵਾਂਗੇ ਤਾਂ ਆਪਣੀ ਮਰਜ਼ੀ ਤੇ ਪਾਉਣੀ ਆ।
ਲੜਾਈ ਝਗੜੇ ਤਾਂ ਪਿੰਡਾਂ 'ਚ ਚੱਲਦੇ ਹੀ ਰਹਿੰਦੇ ਨੇ, ਇਹਨਾਂ ਲੋਕਾਂ ਨੂੰ ਕੀ ਉਹ ਆ। ਤਾਂ ਦੋ ਇੱਧਰ ਨੂੰ ਤੁਰ ਪੈਂਦੇ ਨੇ, ਤਿੰਨ ਇੱਧਰ ਨੂੰ ਤੁਰ ਪੈਂਦੇ ਨੇ, ਉੱਥੇ ਜਾ ਕੇ ਪਾਰਟੀ ਹੋ ਗਈ, ਸੰਝ ਨੂੰ ਆਉਂਦੇ ਹੋਏ ਪਾਰਟੀ ਹੋ ਜਾਂਦੀ ਹੈ। ਕਿਸੇ ਦਾ ਮਸਲਾ ਹੱਲ ਹੋਵੇ ਚਾਹੇ ਨਾ ਹੋਵੇ, ਪਾਰਟੀ ਤਾਂ ਹੋਣੀ ਆ ਨਾ। ਚਾਰ ਬੰਦੇ ਲੈ ਜਾਣੇ, ਹੁਣ ਤੁਸੀਂ ਤਾਂ ਸੌਖੇ ਇਕੱਠੇ ਕਰ ਲਏ, ਬੜੇ ਔਖੇ ਨੇ ਇੰਨੇ ਕੁ ਬੰਦੇ ਲੈ ਕੇ ਜਾਣੇ ਇੱਧਰ ਨੂੰ।
ਤੁਹਾਡੇ ਇੱਥੇ ਐਮਐਲਏ ਐਡਵੋਕੇਟ ਰਾਏ ਨੇ, ਆਉਂਦੇ ਨੇ ਪਿੰਡਾਂ ਪੁੰਡਾਂ 'ਚ?
ਆਈ ਤਾਂ ਜਾਂਦੇ ਨੇ ਸਾਰੇ, ਹੁਣ ਵਾਧੂ ਆਉਣ ਲੱਗ ਜਾਣਗੇ।
ਐਮਪੀ, ਤੁਸੀਂ ਐਮਪੀ ਡਾਕਟਰ ਅਮਰ ਸਿੰਘ ਨੂੰ ਫੇਰ ਚੁਣਿਆ, ਪਹਿਲਾਂ ਕਿੰਨੀ ਕੁ ਵਾਰ ਆਏ ਨੇ ਪਿੰਡ 'ਚ ਤੇ ਬਾਅਦ 'ਚੋਂ ਕਿੰਨੀ ਕੁ ਵਾਰ ਆਏ ਨੇ ਜਿੱਤਣ ਤੋਂ ਬਾਅਦ?
ਉਰੇ ਕਿਹੜਾ ਆਇਆ ਜੀ? ਕੋਈ ਆਉਂਦਾ ਕੋਈ ਮਾੜਾ ਮੋਟਾ, ਜਿਹੜਾ ਮੇਰੇ ਵਰਗਾ ਇੱਕ ਮੂਹਰੇ ਹੁੰਦਾ, ਉਹਦੇ ਨਾਲ ਦੋ ਕੁ ਬੰਦੇ ਇਕੱਠੇ ਕਰ ਲੈਂਦੇ, ਇੱਕਣ ਚਾਹ ਪਿਲਾ ਕੇ ਮੋੜ ਦੇਣਾ ਪਿੱਛੇ ਨੂੰ ਕਰ ਗਿਆ। ਇੰਨਾ ਟਾਈਮ ਤਾਂ ਲੱਗਦਾ ਨਹੀਂ ਹੈਗਾ। ਉਹ ਫਿਰ ਖਰਚਾ ਤਾਂ ਪਾਉਣਾ ਹੀ ਹੁਣ ਕਿਸੇ ਪਾਸੇ। ਹੁਣ ਤੁਸੀਂ ਤੁਹਾਨੂੰ ਤੋਰਿਆ ਵਾ, ਤੁਹਾਨੂੰ ਕਿਹੜਾ ਬਿਨਾਂ ਖਰਚੇ ਤੋਰਿਆ ਵਾ? ਕਾਗਜ਼ ਤਾਂ ਉੱਥੇ ਵੀ ਲੀਲੇ ਹੋਣੇ ਨੇ ਨਾ, ਵੀ ਇੰਨਾ ਖਰਚਾ ਹੋਇਆ, ਫਲਾਣੇ ਥਾਂ ਗੱਡੀ ਭੇਜੀ, ਇੰਨੇ ਬੰਦੇ ਹੋਏ। ਇਹ ਤਾਂ ਇੱਕ ਰੰਗ ਵਾਲਾ ਇੱਥੇ ਪੋਸਟਰ ਛਾਪਣ ਆ ਜਾਂਦਾ, ਖਰਚਾ ਤਾਂ ਉਹਨੂੰ ਵੀ ਦੇ ਕੇ ਭੇਜਦੇ ਨੇ ਉਹ। ਉਹਨੇ ਨਾਲੇ ਕਰਨਾ ਕੁਛ ਨਹੀਂ, ਉਹਨੇ 5-400 ਮੈਨੂੰ ਦੇ ਦੇਣਾ, 5-400 ਆਪ ਖਾ ਜਾਣਾ, ਜਾਣੀ 1000 ਦੀ ਥਾਂ 1500 ਭਰ ਦੇਣਾ, 1500 2000 ਭਰ ਦੇਣਾ, ਐਂ ਕੰਮ ਚੱਲਦੇ ਨੇ।
ਤੁਸੀਂ ਕੀ ਕਹਿ ਰਹੇ ਹੋ, ਕਿਹੜੇ ਪਿੰਡ 'ਚ ਸਰਬਸੰਮਤੀ ਨਾਲ ਚੋਣਾਂ ਕਹਿ ਰਹੇ ਹੁੰਦੀ?
ਮੇਰਾ ਪਿੰਡ ਮੀਰਪੁਰ 2 ਕਿਲੋਮੀਟਰ ਦੂਰ ਤੇ ਹੀ ਹੈ ਜੀ।
ਆ ਸਾਹਮਣੇ ਆ ਪਰਲੇ ਪਾਸੇ।
70 ਸਾਲ ਹੋ ਗਿਆ ਤੇ ਸਰਪੰਚੀ ਦੀ ਵੋਟ ਨਹੀਂ ਪਈ ਜੀ। ਸਭ ਸੰਮਤੀ ਨਾਲ ਚਾਹੁੰਦੇ ਹਾਂ। ਹਾਂ, ਪਿੰਡ 'ਚ ਸਿਰਫ ਸਾਡੇ ਕੋਲ 300 375 ਵੋਟ ਹੈਗੀ ਹੈ ਜੀ। ਹਾਂਜੀ, ਕੋਈ ਇਕੱਠਾ ਨਹੀਂ ਹੁੰਦਾ, ਕੋਈ ਗੱਲ ਨਹੀਂ। ਥਾਣੇ 'ਚ ਸਾਡੇ ਪਿੰਡ ਦੀ ਛੇਤੀ ਛੇਤੀ ਰਿਪੋਰਟ ਨਹੀਂ ਥਾਣੇ 'ਚ ਲਿਖੀ ਜਾਂਦੀ ਵੀ ਤੁਹਾਡੇ ਪਿੰਡੇ ਫੈਸਲਾ ਹੋ ਜਾਣਾ। ਜੇ ਕੋਈ 19 ਕੀ ਲਗੜਾ ਕੋਈ ਘਰ 'ਚ ਲੜਾਈ ਹੋਈ, ਆਂਢ ਗੁਆਂਢ 'ਚ ਮਾੜੀ ਮੋਟੀ ਹੋ ਜਾਵੇ, ਥਾਣੇ 'ਚ ਰਿਪੋਰਟ ਲਿਖਾਉਣ ਜਾਓਗੇ, ਤੁਹਾਡੀ ਰਿਪੋਰਟ ਨਹੀਂ ਲਿਖੀ ਜਾਏਗੀ ਥਾਣੇ 'ਚ। ਉਹਨਾਂ ਨੂੰ ਪਤਾ ਵੀ ਫੈਸਲਾ ਫਿਰ ਪਿੰਡੇ ਹੋ ਜਾਣਾ।
ਉਹਦਾ ਅਸੂਲ ਸਹੀ ਹੈ ਹੁਣ ਜਿੰਨੇ ਜਿੰਨੇ ਸਰਪੰਚ
ਠੀਕ ਹੈ ਜੀ, ਆਹ ਗੱਲ ਹੈ ਜੀ। ਅੱਛਾ, ਨਾ ਜੀ ਨਾ, ਕੋਈ ਪਾਰਟੀ ਬਾਜੀ ਨਹੀਂ। ਜਿਵੇਂ ਹੁਣ ਮੈਂ ਬੈਠਾ ਵਾਂ, ਦੋ ਜਣੇ ਆਉਣਾ ਮੇਰੇ ਗੱਲ ਪਰਨਾ ਪੈ ਲੈ ਜੀ, ਤੂੰ ਸਰਪੰਚ ਹੈ, ਬਦਲ ਕੇ ਵਾਰੀ ਸਿਰ ਵਾਰੀ ਸਿਰ ਬਦਲ ਕੇ ਵੀ ਇਹਨੂੰ ਨਹੀਂ ਸਰਪੰਚੀ ਮਿਲੀ, ਇਹ ਇਹਨੂੰ ਮਿਲ ਜੇਗੀ, ਇਹਨੂੰ ਨਹੀਂ ਮਿਲੀ, ਅਗਲੇ 5 ਸਾਲ ਇਹਨੂੰ ਦੇ ਦਿਓ। ਆਹ ਕੰਮ ਹੈ ਜੀ।
ਜਾਣੀ
ਕਈ ਵਾਰ ਇਹ ਹੁੰਦਾ ਵੀ ਜਿਹੜੇ
ਤੇ
ਸਹਿਮਤੀ ਨਾਲ ਚੱਲ ਰਹੇ ਆ, ਵਧੀਆ।
ਵੱਡੇ ਲੀਡਰ ਹੁੰਦੇ ਨੇ ਉੱਪਰ, ਉਹ ਕਹਿੰਦੇ ਨੇ ਵੀ ਸਾਡੀ ਪਾਰਟੀ ਦੇ ਕੁਨਬੇ ਵੱਧ ਪਿੰਡ,
ਨਹੀਂ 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 ਜੀ, ਸਾਡੇ ਬਈ ਮਤਲਬ ਕੋਈ ਪਾਰਟੀ ਪੂਰਟੀ ਵਾਲਾ ਜੀ ਬਿਲਕੁਲ ਵੀ ਹੈ ਨਹੀਂ। ਜੇ ਪਾਰਟੀ ਹੋਵੇ ਤਾਂ ਜ਼ਰੂਰੀ ਇੰਨੀ ਕਿਤੇ ਇੰਨੇ ਸਾਲ 70 ਸਾਲ 75 ਸਾਲ ਵੋਟ ਨਾ ਪਵੇ ਜੀ।
ਲੋਕ ਸੰਤੁਸ਼ਟ ਨੇ ਸਾਰੇ?
ਹੈਂ, ਖੁਸ਼ ਜਿਹਨੂੰ ਜੀ ਕਰਦਾ ਉਹਨੂੰ ਅਗਲਾ ਕਹਿੰਦਾ ਵੀ ਬਣ ਗਿਆ ਬਣ ਗਿਆ ਬਸ ਜੀ।
ਪਿੰਡ ਦੇ ਏਕੇ ਦਾ ਤਾਂ ਆਪਾਂ ਨੂੰ ਇੱਥੋਂ ਹੀ ਪਤਾ ਲੱਗ ਜਾਂਦਾ ਜਿਹੜੀ ਹਾਲਤ ਹੋਈ ਵੀ ਹੈ ਪਿੰਡ ਦੇ ਏਕੇ ਦਾ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ ਜਿਹੜੀ ਆ ਹਾਲਤ ਹੋਈ ਵੀ ਆ, ਦਿਖ ਰਹੀ ਆ ਤੁਹਾਨੂੰ ਵੀ ਜੇ ਪਿੰਡ ਦਾ ਇੱਕ ਹੋਵੇ ਕੀ ਪਾਵਰ ਹੈ, ਕੰਮ ਨਾ ਕਰੇ।
ਹਾਂ, ਬਹੁਤ ਦੱਸੋ ਜੀ। ਸਫਾਈ ਸਫਾਈ ਵੇਖ ਲਓ ਅੱਗੇ ਬਹੁਤ।
ਆਹ ਕੰਮ ਹੋਣੇ ਵਾਲਾ ਇੱਥੇ ਅੰਦਰ ਸਾਨੂੰ ਅੰਦਰ ਪੈਣਾ, ਸਾਨੂੰ ਪਤਾ ਮੱਛਰ ਕਿੰਨਾ ਕੁ ਉਰੇ ਇੱਧਰ, ਕਿੰਨਾ ਕੁ ਗੰਦ, ਕਿੰਨਾ ਕੁ ਜੇ ਮੁਸਕ ਅੰਦਰ ਨੂੰ ਜਾਂਦਾ। ਇਹ ਤਾਂ ਅਸੀਂ ਦਾਰੂ ਨਾ ਪੀਂਦੇ ਹੋਈਏ ਨਾ, ਅਸੀਂ ਤਾਂ ਬਿਮਾਰੇ ਰਹੀਏ।
ਨਹੀਂ, ਜਿਵੇਂ ਗਲੀਆਂ ਨਾਲੀਆਂ ਦੀ ਲਟਕੇ ਪਏ ਨੇ, ਫਿਰ ਹੋਰ ਕੀ ਕਰਨਗੇ?
ਹਲੇ ਇੰਨਾ ਕੀੜਾ ਅੰਦਰ ਕਰਕਟ ਹੈ
ਗਲੀਆਂ ਨਾਲੀਆਂ ਨਹੀਂ ਹਜੇ ਹੋਈਆਂ।
ਉਹ ਜਾੜੇ ਇੱਧਰ ਨੂੰ ਦੇਖ ਲਿਓ ਕੀ ਕੁਛ ਹੈ ਮਾਰਿਆ ਉਹ ਕੀੜਾ ਘਰ, ਕਿਸੇ ਨੂੰ ਕਿਹੜਾ ਪਤਾ ਹੁੰਦਾ ਵੀ ਕੌਣ ਹੈ, ਵੀ ਕਿੰਨਾ ਕੁ ਗੰਦ ਹੈ, ਕਿੰਨੀ ਕੁ ਸਫਾਈ ਹੈ।
ਕੋਈ ਹੈ ਉਹ ਨਹੀਂ, ਨਾ ਕੋਈ ਨਾਲੇ ਕੱਢਣ ਵਾਲਾ, ਨਾ ਕੋਈ ਨਾਲੀ ਚੱਕਣ ਵਾਲਾ। ਦਿਖਾਉਣ ਮੈਨੂੰ ਵੀ ਇਹ ਕਰਨ ਕਿਹੜਾ ਬੰਦਾ ਉਰੇ।
ਮਤਲਬ ਲੋਕਾਂ ਨੂੰ ਗਲੀਆਂ ਨਾਲ ਹੀ ਉਲਝਾਇਆ ਪਿਆ ਹੈ।
ਕੁਛ ਵੀ ਨਹੀਂ ਹੈਗਾ ਜੀ ਗਲੀਆਂ ਨਾਲੇ ਦੇ। ਜਿਵੇਂ ਕੋਈ ਵੀ ਬੰਦਾ ਕਹੇ ਵੀ ਹਾਂ ਪਿੰਡ ਦੇ ਵਿੱਚ ਪੰਚਾਇਤ ਦਾ ਵੀ ਬੰਦਾ ਕੋਈ ਹੈਗਾ ਜਿਹੜਾ ਨਾਲੀਆਂ ਸਾਫ਼ ਕਰਦਾ ਜਾਂ ਨਾ ਮਾਲ ਚੱਕ ਕੇ ਨਾਲਿਆਂ ਦਾ ਬਾਹਰ ਗੇਰਦਾ, ਵੀ ਕਿਸੇ ਨੇ 150 ਦੇਣਾ ਤੇਰੇ ਮੇਰੇ ਵਰਗੇ ਨੂੰ, ਉਹਨਾਂ ਨੇ ਗਾਹਾਂ ਕਰਕੇ ਜਿਹੜੀ ਉੱਥੇ ਉਹ ਸਿੱਟ ਕੇ ਆ ਦੇਖ ਲਓ ਜਦੋਂ ਰੂੜੀ ਲੱਗੀ ਪਈ ਆ। ਨੁਕਸਾਨ ਤਾਂ ਪਿੰਡ ਨੂੰ ਹੈ, ਜਿਹੜਾ ਗੰਦਾ ਤਾਂ ਗੇਰਦੇ ਆਪਾਂ ਬਾਹਰ, ਹਵਾ ਬਾਹਰ ਹੈ ਉਹ ਨਹੀਂ ਪਿੰਡ ਦੇ ਵਿੱਚ। ਜੇ ਹੋਊਗਾ ਤਾਂ ਹੀ ਸਾਫ਼ ਕਰੂ।
ਕੀ ਨਾਮ ਬਾਬਾ ਜੀ?
ਨਛੱਤਰ ਸਿੰਘ ਜੀ।
ਬਾਬਾ ਜੀ, ਹੁਣ ਤੱਕ ਕਿਹੜੀ ਸਰਕਾਰ ਠੀਕ ਲੱਗੀ? ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਦੇਖੀਆਂ ਨੇ।
ਸਰਕਾਰਾਂ ਤਾਂ ਆਪਣੇ ਆਪਣੇ ਕੋਟਾ ਪੂਰਾ ਕਰਕੇ ਸਾਰੀਆਂ ਚਲੀਆਂ ਜਾਂਦੀਆਂ ਨੇ। ਉਹ ਉਸ ਟਾਈਮ ਜਾਂ ਵੋਟਾਂ ਲੈਣੇ ਜਾਂ ਸਾਰੇ ਹੱਥ ਬੰਨ੍ਹਦੇ ਨੇ।
ਕੋਈ ਇੱਕ ਦੱਸੋ ਵੀ ਤੁਹਾਨੂੰ ਲੱਗਿਆ ਹੋਵੇ ਵੀ ਹਾਂ ਭਈ ਆਹ ਮੁੱਖ ਮੰਤਰੀ ਸਾਰਿਆਂ ਤੋਂ ਵਧੀਆ ਰਿਹਾ ਹੈ।
ਵਧੀਆ ਵਧੀਆ ਕਿੱਥੇ ਹੈ? ਜਿਹੜੇ ਇਹਨਾਂ ਨੇ ਉਹ ਕਰੇ ਨੇ ਸਾਰੇ ਹੀ ਇਹੋ ਜਿਹੇ ਹੀ ਨੇ। ਕੋਈ ਵਧੀਆ ਵਧੀਆ ਨਹੀਂ, ਵੋਟਾਂ ਲੈ ਕੇ ਆਪਣੇ ਲੰਘ ਜਾਂਦੇ ਨੇ। ਹਾਂ,
ਇੱਕ ਇਹ ਦੱਸੋ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ ਉਦੋਂ akali dal ਦੀ ਹਾਲਤ ਵਧੀਆ ਸੀਗੀ, ਉਸ ਤੋਂ ਬਾਅਦ ਆ ਕੀ ਬਣ ਗਿਆ? ਇਹ ਕੀ ਮੰਨਦੇ ਹੋ, ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ ਅੱਜ?
ਉਹਨਾਂ ਨੇ ਜੀ ਬਹੁਤ ਪੈਸਾ ਖਾਧਾ ਹੈ, ਹੁਣ ਵਿੱਚ ਚਮਚੇ ਬਥੇਰੇ ਤੇ ਇਹਨਾਂ ਦੇ ਅਕਾਲੀ ਪਾਰਟੀ ਦੇ ਬਦਨਾਮ ਹੋ ਗਏ ਇਹ। ਬਾਦਲ ਤਾਂ ਸਿਆਸਤੀ ਬੰਦਾ ਸੀ, ਵਧੀਆ ਸੀ, ਉਹਦਾ ਸਰਕਾਰ ਚਲਾ ਗਿਆ ਆਪਣੀ ਇੰਨੇ ਸਾਲ। ਆਹ ਸੁਖਬੀਰ ਤਾਂ ਕੁਛ ਵੀ ਨਹੀਂ ਹੈ, ਇਹਦਾ ਗੁੰਡਾਗਰਦੀ 'ਚ ਰਿਹਾ, ਇਹਦੇ ਨਾਲ ਬੰਦੇ ਕਿੰਨੇ ਟੁੱਟ ਗਏ ਸੀ ਹੁਣ ਅਕਾਲੀ ਪਾਰਟੀ ਦੇ, ਹੁਣ ਮਾੜੇ ਮੋਟੇ ਜੁੜੇ ਨੇ।
ਨਹੀਂ ਮਤਲਬ ਜਿਵੇਂ ਬੀਬੀ ਜਗੀਰ ਕੌਰ, ਢੀਂਡਸਾ ਹੋਣੀ, ਉਹ ਸਾਰੇ ਵਿੱਚੇ ਸੀ, ਅੱਜ ਨਾਰਾਜ਼ ਕਾਹਤੋਂ ਨੇ ਫਿਰ ਉਹ?
ਨਾਰਾਜ਼ ਨੇ ਆਪਣੇ ਆਪਣੇ ਖਾਣ ਪੀਣ ਦਾ ਆਪਣਾ ਜੇ ਕੋਟਾ ਨਹੀਂ ਮਿਲੂਗਾ ਨਾਰਾਜ਼ ਹੀ ਹੋਣਾ। ਸਾਰੇ ਆਪਣੇ ਉਹਦੇ ਕੋਟੇ ਨੂੰ ਰੋ ਰਹੇ ਨੇ। ਠੀਕ ਆ।
ਧੰਨਵਾਦ। ਅੰਕਲ ਜੀ, ਕੀ ਨਾਮ ਹੈ?
ਕਮਲਜੀਤ ਸਿੰਘ।
ਤੇ ਇੱਕ ਨਸ਼ੇ ਦੀ ਸਮੱਸਿਆ ਬੜੀ ਸੀ ਜਿਵੇਂ ਪੰਜਾਬ ਦੇ ਵਿੱਚ ਮੁੱਦਾ ਉੱਠਦਾ ਹੈ, ਤੁਹਾਨੂੰ ਲੱਗਦਾ ਹੈ ਕਿ ਮਹਿਸੂਸ ਕਰਦੇ ਹੋ ਇੱਧਰਲੇ ਇਲਾਕੇ ਦੇ ਵਿੱਚ ਕੋਈ ਹੈਗੀ ਹੈ ਸਮੱਸਿਆ?
ਸਾਡੇ ਪਿੰਡ 'ਚ ਤਾਂ ਸੁਧਾਰ ਆ, ਦਾਰੂ ਜ਼ਰੂਰ ਪੀਂਦੇ ਆ ਲੋਕ, ਬਾਕੀ ਦੂਜੇ ਵੀ ਨਸ਼ੇ ਤੋਂ ਬਚੇ ਹੋਏ ਆ ਸਾਰੇ ਹੀ।
ਇੱਕ aam aadmi party ਦੇ ਐਮਐਲਏ ਨੇ ਮੰਗ ਚੁੱਕੀ ਸੀਗੀ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ, ਤੁਸੀਂ ਮੰਨਦੇ ਹੋ ਹੋਣੀ ਚਾਹੀਦੀ ਹੈ ਭੁੱਕੀ ਅਫੀਮ ਦੀ?
ਹੋਣੀ ਚਾਹੀਦੀ ਹੈ, ਕਿਉਂਕਿ ਚਿੱਟਾ ਚੁੱਟਾ ਬੰਦ ਹੋ ਜੂ ਅੱਗੋਂ। ਹਾਂ,
ਉਹਨੂੰ ਖਾ ਕੇ ਲੋਕ ਲੜਦੇ ਤਾਂ ਨਹੀਂ?
ਕੰਮ ਕਰਦੇ ਆ, ਕੰਮ ਲੈਂਦੇ ਆ ਲੋਕ।
ਪਹਿਲਾਂ ਕਹਿੰਦੇ ਹੁੰਦੀ ਸੀਗੀ ਹੈ ਨਾ ਪੰਜਾਬ 'ਚ,
ਪਤਾ ਨਹੀਂ ਵੀ ਆਪਣੀ ਸੰਭਾਲ ਤੋਂ ਪਹਿਲਾਂ ਦੇਖੋ।
ਤੁਹਾਡੇ ਟਾਈਮ 'ਚ ਨਹੀਂ?
ਨਹੀਂ
ਲਾਇਸੈਂਸ ਵੀ ਕਹਿੰਦੇ ਹੈਗੇ ਸੀ ਪਹਿਲਾਂ ਲੋਕਾਂ ਕੋਲ ਭੁੱਕੀ ਅਫੀਮ ਦੇ, ਉਹ ਪਤਾ ਹੈ?
ਨਾ।
ਜਿਹੜੇ ਅਮਲੀ ਪੱਕੇ ਤੇ ਉਹਨਾਂ ਕੋਲ ਹੈ।
ਉਹ ਬਾਈ ਫਿਰ ਫੀਮ ਭੁੱਕੀ ਤਾਂ ਮਿਲੂਗੀ, ਹੁਣ ਤਾਂ ਆਟਾ ਮਿਲਦਾ ਪੂਰਾ।
ਫੀਮ ਭੁੱਕੀ ਜਿਹੜੇ ਪਹਿਲਾਂ ਖਾਂਦੇ ਸੀ, ਜਿਹੜੇ ਪਹਿਲਾਂ ਖਾਂਦੇ ਸੀ ਉਹਨਾਂ ਕੋਲ ਲਾਇਸੈਂਸ ਬਣੇ ਵੇ ਸੀ।
ਤੁਹਾਡੇ ਧਿਆਨ 'ਚ ਹੈਗਾ ਕੋਈ ਬੰਦਾ ਪਹਿਲਾਂ ਕਿ ਹੁਣ ਤੱਕ ਕਿਸੇ ਕੋਲ ਨਹੀਂ ਆਉਣਾ?
ਹੁਣ ਤਾਂ ਹੈ ਨਹੀਂ ਕੋਈ, ਪੁਰਾਣੇ ਬੰਦੇ ਸੀ ਪਹਿਲੇ, ਹੁਣ ਨਹੀਂ ਹੈ ਕੋਈ।
ਠੀਕ ਹੈ।
ਹੁਣ ਤਾਂ ਜਿਹੜਾ ਕੋਈ ਖਾਂਦਾ ਮਾੜੀ ਮੋਟੀ ਚੋਰੀ ਛੱਪੇ ਹੀ ਖਾਂਦੇ ਨੇ।
ਇਹ ਕਹਿੰਦੇ ਵੀ ਲੰਬੀ ਉਮਰ ਹੁੰਦੀ ਹੈ ਉਹਦੇ ਨਾਲ, ਹੈਗਾ ਕੋਈ ਗੱਲ ਏਦਾਂ?
ਲੰਮੇ ਲੰਮੇ ਤਾਂ ਆਪਣੀ ਖੁਰਾਕ ਦੇ ਨਾਲ ਹੈ,
ਇਹ ਤਾਂ ਵਾਧੂ ਗੱਲਾਂ ਨੇ।
ਨਸ਼ੇ ਨਾਲ ਥੋੜ੍ਹੀ ਲੰਬੀ ਹੋਣੀ ਆ।
ਫੀਮ ਭੁੱਕੀ ਖਾ ਕੇ ਬਿਮਾਰਾਂ ਵਧਣ ਲੱਗਣ, ਫਿਰ ਕੀ ਲੋੜ ਆ ਹੋਰ ਕੁਛ ਖਾਣ ਦੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਗਮੋਹਨ ਸਿੰਘ ਜੀ।
ਸਾਰੀਆਂ ਸਰਕਾਰਾਂ ਦੇਖੀਆਂ ਨੇ, ਨਵੀਂ ਨੂੰ ਵੀ 3 ਸਾਲ ਹੋ ਗਏ, ਕਿੰਨਾ ਕੁ ਫਰਕ ਲੱਗ ਰਿਹਾ ਮਹਿਸੂਸ?
ਫਰਕ ਦੇਖੋ, ਜੇ ਕੋਈ ਮਾੜਾ ਮੋਟਾ ਫਰਕ ਪਾਉਂਦਾ, ਦੂਜੀਆਂ ਸਰਕਾਰਾਂ ਨਹੀਂ ਚੱਲਣ ਦਿੰਦੀਆਂ ਨੂੰ। ਜੇ ਮੰਨ ਲਓ ਇੱਕ ਬੰਦਾ ਕੰਮ ਕਰਨ ਲੱਗਾ, ਪਿੰਡ ਦੇ ਨਗਰ ਤੇ ਕੰਮ ਕਰ ਰਿਹਾ, ਚਾਰ ਰੋੜੇ ਇਹਦੇ ਅੱਗੇ ਖੜ ਜਾਣੇ ਅੜ ਕੇ ਵੀ ਤੂੰ ਇਹਨੂੰ ਚੱਲਣ ਨਹੀਂ, ਗਾਹਾਂ ਨਹੀਂ ਚੱਲਣ ਦੇਣਾ, ਪਿੱਛੇ ਨੂੰ ਇਹਦੇ ਪੈਰ ਖਿੱਚਣਗੇ। ਤੇ ਇਹੀ ਹਾਲ ਆ ਸਰਕਾਰਾਂ ਦਾ। ਜਿਹੜੀ ਸਰਕਾਰ ਹਾਜ਼ਰ ਹੁੰਦੀ ਹੈ, ਉਹ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ ਉਹ ਫੜ ਫੜ ਕੇ ਪਿੱਛੇ ਨੂੰ ਲਈ ਜਾਂਦੇ, ਪਿੱਛੇ ਨੂੰ ਆ ਜਾ, ਅੱਗੇ ਨੂੰ ਨਾ ਜਾ ਤੂੰ, ਜੇ ਤੂੰ ਕੰਮ ਕਰ ਗਿਆ ਸਾਡੀ ਨਹੀਂ ਕੋਈ, ਸਾਡੀ ਉਹ ਨਹੀਂ ਹੋਵੇ।
ਜਿਵੇਂ ਤੁਸੀਂ ਕਹਿੰਦੇ ਹੋ ਸੱਤਾ ਧਿਰ ਦੇ ਪੈਰ ਖਿੱਚਦੇ ਨੇ, ਪਾਰਟੀਆਂ ਦੇ ਵਿੱਚ ਪੈਰ ਆਪੋ ਆਪਣੀ ਖਿੱਚੀ ਜਾਂਦੇ ਨੇ। ਤੁਹਾਨੂੰ ਪਤਾ ਕਾਂਗਰਸੀ ਆਪਣੇ ਖਿੱਚ ਰਹੇ ਨੇ, akali dal ਵਾਲੇ ਬੀਬੀ ਜਗੀਰ ਕੌਰ ਹੋਣੀ ਸੁਖਬੀਰ ਦੇ ਖਿੱਚ ਰਹੇ ਨੇ। ਇਹ ਲੱਗਦਾ ਵੀ ਜਿਹੜੀਆਂ ਪਾਰਟੀਆਂ ਨੇ ਬਾਕੀ ਵਿਰੋਧੀ ਪਾਰਟੀਆਂ ਉਹ ਮਤਲਬ ਉਨੀਆਂ ਮਜ਼ਬੂਤ ਨਹੀਂ ਰਹੀਆਂ, ਮੰਨਦੇ ਹੋ?
ਨਹੀਂ, ਉਹ ਠੀਕ ਹੈ, ਤੁਹਾਡੀ ਗੱਲ ਮੰਨਦਾ, ਪਰ ਇਹ ਜਿਹੜੀ ਆਮ ਪਾਰਟੀ ਹੈ ਇਹ ਅਜੇ ਹੁਣ ਆਈ ਹੈ, ਇਹਨਾਂ ਕੋਲ ਗੁੰਡਾਗਰਦੀ ਜਾਂ ਕੋਈ ਬਦਮਾਸ਼ ਉਹੋ ਜਿਹੇ ਘੱਟ ਹੈ। ਜਿਹੜੀਆਂ ਪੁਰਾਣੀਆਂ ਪਾਰਟੀਆਂ, ਅਕਾਲੀ ਹੋਏ, ਕਾਂਗਰਸੀ ਹੋਏ, ਇਹਨਾਂ ਕੋਲ ਜ਼ਿਆਦੇ ਹੈ। ਇਹ ਪੱਕੀਆਂ ਪਾਰਟੀਆਂ ਨੇ, ਪੁਰਾਣੀਆਂ ਪਾਰਟੀਆਂ ਨੇ, ਇਹਨਾਂ ਕੋਲ ਗੁੰਡਾਗਰਦੀ ਵੀ ਜ਼ਿਆਦੀ ਹੈ, ਬਦਮਾਸ਼ ਵੀ ਜ਼ਿਆਦੇ ਹੈ। ਇਸ ਵਾਸਤੇ ਇਹ ਗਾਹਾਂ ਇਹਨੂੰ ਚੱਲਣ ਨਹੀਂ ਦਿੰਦੇ ਕਿਸੇ ਬੰਦੇ ਨੂੰ। ਜਿਹੜਾ ਜਿਹਦਾ ਰਾਜ ਆਉਂਦਾ ਉਹਨੂੰ ਖਿੱਚ ਕੇ ਪਰੇ ਨੂੰ ਆਪਣੀ ਕੁਰਸੀ 'ਤੇ ਬੈਠਣ ਨੂੰ ਕਰਦੇ ਆ।
akali dal ਦਾ ਭਵਿੱਖ ਦੇਖਦੇ ਹੋ ਕੋਈ ਸੁਖਬੀਰ ਦੇ ਹੱਥਾਂ 'ਚ?
akali dal ਦਾ ਵੀ ਇਹੀ ਹੈ। akali dal ਦੇ ਵਿੱਚ ਦੱਸੋ ਵੀ ਕਿਹੜੇ ਉਹਨਾਂ ਨੂੰ ਕੀਤਾ। ਪ੍ਰਕਾਸ਼ ਸਿੰਘ ਬਾਦਲ ਸੀ ਉਦੋਂ, ਚਲੋ ਪਹਿਲਾਂ ਪਹਿਲਾਂ ਕੰਮ ਕਰ ਗਿਆ। ਅੱਜ ਜਿੱਦਾਂ ਦਾ ਉਹਦਾ ਮੁੰਡਾ ਰਲਿਆ ਪਿਆ ਨਾਲ ਉਹਦੇ, ਭੱਠਾ ਹੀ ਬਿਠਾਇਆ ਪਿਆ ਉਹਨੇ ਪੂਰਾ। ਉਹਨੇ ਕੱਖ ਨਹੀਂ ਉਹਨੂੰ ਨਾ ਉਹਨੂੰ ਬਣ ਦਿੱਤਾ। ਆ ਜਾਂਦਾ ਜਾਂਦਾ ਵਿਚਾਰਾ ਮਰਦਾ ਮਰਦਾ ਹਾਰ ਕੇ ਬਹਿ ਗਿਆ ਉਹ, ਆ ਵੋਟਾਂ ਤੋਂ ਹਾਰ ਗਿਆ ਉਹ, ਉਹਦੀ ਵਜ੍ਹਾ ਕਰਕੇ ਹਾਰਿਆ। ਨਹੀਂ ਤਾਂ ਪ੍ਰਕਾਸ਼ ਸਿੰਘ ਆਪਣੇ ਇਲਾਕੇ ਦਾ ਵਿੱਚ ਜਿੱਤਦਾ ਹੀ, ਉਹ ਨਹੀਂ ਜਿੱਤਿਆ, ਉੱਥੇ ਹੀ ਹਾਰ ਗਿਆ ਵਿਚਾਰਾ।
ਉਹਦੇ ਕਰਕੇ ਮੰਨਦੇ ਹੋ?
ਉਹਦੇ ਕਰਕੇ, ਮੁੰਡੇ ਦੀ ਗਲਤੀ ਉਹਦੀ।
ਇੱਕ ਬੀਬੀ ਜਗੀਰ ਕੌਰ ਹੋਣੀ, ਢੀਂਡਸੇ ਹੋਣੀ, ਇਹਨਾਂ ਨੇ ਵੀ ਰੌਲਾ ਪਿਆ ਪਿਆ। ਪਹਿਲਾਂ ਤਾਂ ਇਹ ਵੀ ਮੰਤਰੀ ਰਹੇ ਨੇ ਸਰਕਾਰਾਂ 'ਚ, ਹੁਣ ਇਹ ਨਾਰਾਜ਼ ਕਾਹਤੋਂ ਨੇ ਆਪਣੀ ਪਾਰਟੀ ਤੋਂ?
ਨਾਰਾਜ਼ ਹੋਣੇ ਨਾਲ ਖਾਣ ਨੂੰ ਨਹੀਂ ਮਿਲਦਾ। ਹੁਣ ਉਹ ਇਕੱਲਾ ਹੀ ਸੁਖਬੀਰ ਸਿੰਘ ਬਾਦਲ ਕਹਿੰਦਾ ਮੇਰੇ ਢਿੱਡ, ਮੇਰੀ ਜੇਬ ਔਰ ਢਿੱਡ ਚ ਆਵੇ, ਇਹ ਸਾਲੇ ਸਾਈਡ ਤੇ ਖੜ੍ਹਿਆਂ ਖੜੇ ਰਹਿੰਦੇ, ਨਾ ਦੇਵੇ ਇਹਨਾਂ ਨੂੰ, ਉਤਾਰ ਕੇ ਨਾਰਾਜ਼ ਇਹਦੇ ਨਾਲ ਮੰਨਾਂਗੇ।
ਇਹਨਾਂ ਤਾਂ ਬਣੂ ਕੁਛ ਹੁਣ।
ਪਾਰਟੀ ਨਵੀਂ ਬਣੂਗੀ, ਇਹਨਾਂ ਚੀਜ਼ਾਂ ਪਾਟ ਕੇ ਦੂਜੇ ਪਾਰਟੀਆਂ ਵਿੱਚ ਜਾਣਗੇ, ਜਿਵੇਂ ਅੱਗੇ ਭੱਜ ਗਏ, ਕੋਈ ਅਕਾਲੀਆਂ ਚੱਲ, ਆਪਣੇ ਕਾਂਗਰਸ ਚੱਲ ਜਾਓ, ਕੋਈ ਆਮ ਪਾਰਟੀ ਭੱਜੂਗਾ। ਇਹੀ ਪਾਰਟੀ ਹੋ ਸਕਦੀ, ਹੋ ਤਾਂ ਇਹਨਾਂ ਦਾ।
ਭਾਜੀ, ਕੀ ਨਾਮ ਹੈ?
ਮਲਕੀਤ ਸਿੰਘ ਸਰਪੰਚ, ਸਾਬਕਾ ਸਰਪੰਚ।
ਠੀਕ ਹੈ। ਕਿਵੇਂ ਦੇਖਦੇ ਹੋ ਜਿਹੜੀਆਂ ਪਿਛਲੀਆਂ ਪਾਰਟੀਆਂ ਸੀਗੀਆਂ, ਹੁਣ ਨਵੀਂ ਸਰਕਾਰ ਆਈ ਹੈ, ਜਾਂ ਪਿਛਲੀਆਂ ਸਰਕਾਰਾਂ ਸੀਗੀਆਂ, ਫਰਕ ਮਹਿਸੂਸ ਕਰਦੇ ਹੋ? ਕਿਹੜੇ ਕਿਹੜੇ ਮਾਮਲਿਆਂ ਨੂੰ ਲੱਗਦਾ ਹੈ, ਮੁੱਦਿਆਂ ਨੂੰ ਲੈ ਕੇ ਵੀ ਆਹ ਕੰਮ ਪਹਿਲਾਂ ਨਹੀਂ ਸੀ ਹੋਏ, ਹੁਣ ਹੋ ਗਏ?
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਫਰਕ ਨੇ ਜੀ। ਮੈਂ ਪਿਛਲੇ 5 ਸਾਲਾਂ ਦੇ ਵਿੱਚ ਸਰਪੰਚ ਨਹੀਂ, ਸਰਪੰਚ ਨੇ ਪਿਛਲੇ 5 ਸਾਲ ਦੇ ਵਿੱਚ ਜੀ, ਜਦੋਂ ਤੋਂ ਮੈਂ ਆਮ ਘਰ ਦਾ ਮੁੰਡਾ ਸੀਗਾ ਜੀ, ਆਪਾਂ ਨੇ ਸਰਪੰਚੀ ਦਾ ਅਹੁਦਾ, ਪਿੰਡ ਵਾਲਿਆਂ ਨੇ ਮੈਨੂੰ ਸਰਪੰਚੀ ਦਾ ਅਹੁਦਾ ਦਿੱਤਾ ਜੀ। ਵੀ ਚਲੋ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਮੌਕਾ ਬਖਸ਼ਿਆ ਹੈ ਨਾ ਜੀ, ਸੇਵਾ ਦਾ ਮੌਕਾ ਦਿੱਤਾ। ਅਤੇ ਜਦ ਤੋਂ ਮੈਨੂੰ ਇਹ ਮੌਕਾ ਮਿਲ ਗਿਆ, ਮੇਰੇ ਦਿਲ ਦੇ ਵਿੱਚ ਰੀਝ ਸੀਗੀ, ਮੈਂ ਆਪਣੇ ਪਿੰਡ ਨੂੰ ਪੂਰੀ ਹਰਿਆਲੀ ਦੀ ਐਪ ਬਣਾਉਣੀ ਚਾਹੁੰਦਾ ਸੀਗਾ ਜੀ। ਜਿੰਨਾ ਵੀ ਕੋਈ ਮਨ ਕੀਤਾ ਵੀ ਉਹ ਕਰਿਆ, ਕੋਸ਼ਿਸ਼ ਕਰੀ। ਪਿੰਡ ਦੇ ਚਾਰ ਚੁਫੇਰੇ ਲਾਈਟਾਂ ਵੀ ਲਗਾ ਤੀਆਂ ਆਪਾਂ ਨੇ, ਹੈ ਨਾ ਜੀ। ਪਾਣੀ ਵਾਲੀ ਟੈਂਕੀ, ਸਾਡੇ ਪਿੰਡ ਦੀ ਬਹੁਤ ਦੇਰ ਤੋਂ ਉਮੀਦ ਸੀਗੀ ਪਾਣੀ ਵਾਲੀ ਟੈਂਕੀ ਦੀ, ਵੀ ਪਿੰਡ ਦੇ 40 ਸਾਲਾਂ ਦੀ ਟੈਂਕੀ ਨਹੀਂ ਸੀ ਲੱਗ ਰਹੀ, ਉਹ ਵੀ ਅਸੀਂ ਨੇ ਲਵਾਈ ਜੀ। ਅਤੇ ਸਾਡੇ ਪਿੰਡ ਦੇ 4 ਲਾਈਟਾਂ ਲੱਗ ਗਈਆਂ ਜੀ, ਹੋਰ ਬੈਂਚ ਟੇਬਲ ਲੱਗੇ, ਸੜਕਾਂ ਪੱਕੀਆਂ ਕਰੀਆਂ, ਪਾਰਕਾਂ ਬਣਾਈਆਂ, ਸ਼ਮਸ਼ਾਨ ਘਾਟ ਪੱਕੇ ਕਰੇ ਗਏ ਨੇ ਜੀ। ਜਦੋਂ ਤੋਂ ਇਹ aam aadmi party ਦੀ ਸਰਕਾਰ ਬਣੀ ਹੈ ਜੀ, ਉਦੋਂ ਤੋਂ ਮੈਨੂੰ ਇੱਕ ਵੀ ਕੰਮ ਨਹੀਂ ਕਰਨ ਦਿੱਤਾ ਜੀ। ਹਾਂਜੀ
ਜਿਵੇਂ ਇਹਨਾਂ ਦੀ ਸਮੱਸਿਆ ਸੀ, ਕਹਿ ਰਹੇ ਸੀ ਪਿੱਛੋਂ ਵੀ ਗਲੀਆਂ ਨਾਲੀਆਂ ਦੇ ਲੋਕ ਅਜੇ ਵੀ ਖੜੇ ਨੇ, ਗੰਦਗੀ ਬੜੀ ਹੈ ਪਿੰਡ 'ਚ। ਉਹ ਤੁਸੀਂ ਕਹਿੰਦੇ ਹੋ ਵੀ ਜਿਹੜੇ ਇਹਨਾਂ ਨੇ ਫੰਡ ਰੋਕੇ ਨੇ ਉਹਦੇ ਕਰਕੇ ਸਮੱਸਿਆ ਆਈ ਹੈ?
ਹਾਂਜੀ ਸਰ, ਮੈਂ ਉਹ ਇੱਦਾਂ ਗੱਲ ਕਰ ਰਿਹਾ ਵੀ ਜਦੋਂ ਤੋਂ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਸੀਗਾ, 2.5 ਸਾਲ ਦੇ ਵਿੱਚ ਮੈਂ ਬੜੇ ਕੰਮ ਕੀਤੇ ਜੀ, ਜਿੰਨੇ ਵੀ ਹੈ ਨਾ। ਅਤੇ ਆਮ ਆਦਮੀ ਸਰਕਾਰ ਬਣਨ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਜਦੋਂ ਮੈਂ ਮੌਕਾ ਸਾਂਭਿਆ ਸੀਗਾ, ਮੇਰੇ ਕੋਲ ਖਜ਼ਾਨਾ ਬਿਲਕੁਲ ਖਾਲੀ ਤਾ ਜੀ। ਅੱਜ ਦਿਨ ਜੇ ਦੇਖਿਆ ਜਾਵੇ 80 ਲੱਖ ਰੁਪਏ ਦੇ ਕਰੀਬ ਸਾਡੇ ਪੰਚਾਇਤ ਅਕਾਊਂਟ 'ਚ ਪਿਆ, ਜਿਹੜਾ ਕਿ ਜਮ੍ਹਾਂ ਕਰਕੇ ਰੱਖਿਆ ਗਿਆ ਮੇਰੇ ਵੱਲੋਂ, ਹੈ ਨਾ ਜੀ, ਵੀ ਜਿੰਨੀ ਸਾਂਭ ਸੰਭਾਲ ਕੀਤੀ ਗਈ ਹੈ। ਅਤੇ ਪਿੰਡ ਦੇ ਵਿੱਚ ਕੰਮ ਵੀ ਇੰਨੇ ਕੀਤੇ ਗਏ ਨੇ। ਤੁਸੀਂ ਪਿੰਡ ਵਾਲੇ ਬੈਠੇ ਨੇ, ਜੇ ਤੁਹਾਨੂੰ ਇੱਕ ਵੀ ਕੋਈ ਕਹਿ ਦੇਵੇ ਵੀ ਹਾਂ ਪਿੰਡ 'ਚ ਸਰਪੰਚ ਨੇ ਕੰਮ ਨਹੀਂ ਕੀਤਾ, ਤਾਂ ਮੈਂ ਇਸ ਗੱਲ ਦਾ ਗੁਨਾਹਗਾਰ ਹੋਊਂਗਾ, ਹੈ ਨਾ ਜੀ, ਵੀ ਜਿੰਨੇ ਵੀ ਕੰਮ ਕੀਤੇ ਨੇ। ਬਾਕੀ
ਇਹ ਜਿਵੇਂ ਮਤਲਬ ਸਮੱਸਿਆ ਕਹਿ ਰਹੇ ਨੇ ਗਲੀਆਂ ਨਾਲੀਆਂ ਦੀ, ਇਹ ਹੱਲ ਹੋਊਗੀ ਆਉਣ ਵਾਲੇ ਸਮੇਂ 'ਚ? ਚਲੋ ਅੱਗੇ ਪੰਚਾਇਤ ਹੁਣ ਨਵੀਂ ਬਣਨੀ ਹੈ।
ਹਾਂਜੀ, ਇਹ ਤਾਂ ਬਿਲਕੁਲ ਹੋਣੀ ਚਾਹੀਦੀ ਜੀ। ਹੁਣ ਜਦੋਂ ਆਮ ਆਦਮੀ ਦੀ ਸਰਕਾਰ ਬਣ ਗਈ ਤੀ, ਮੈਨੂੰ ਇਹਨਾਂ ਨੇ ਕੰਮ ਨਹੀਂ ਕਰਨ ਦਿੱਤਾ ਜੀ। ਉਸ ਤੋਂ ਪਹਿਲਾਂ ਮੈਂ ਸਫਾਈ ਸੇਵਕ ਵੀ ਲਾ ਕੇ ਰੱਖਦਾ, ਸਭ ਕੰਮ ਕਰਦੇ ਤੇ ਜੀ। ਜਦ ਤੋਂ ਇਹਨਾਂ ਦੀ ਸਰਕਾਰ ਬਣ ਗਈ ਤਾਂ ਮੈਨੂੰ ਕੰਮ ਹੀ ਨਹੀਂ ਕਰਨ ਦਿੱਤਾ ਜੀ। ਜਿੰਨਾ ਪੈਸਾ ਬਲੋਕ ਹੁੰਦਾ ਚਲੇ ਗਿਆ, ਹੈ ਨਾ, ਹੋਰ ਬਹੁਤ ਪੈਸਾ ਆਇਆ ਵਾ ਪਿੰਡ 80 ਲੱਖ ਰੁਪਏ ਹੋ ਗਿਆ। ਜਦੋਂ ਮੈਂ ਪਿੰਡ ਦੀ ਪੰਚਾਇਤ ਸਾਂਭੀ ਸੀਗੀ, ਉਦੋਂ ਮੈਂ ਪਿੰਡ ਦਾ ਖਜ਼ਾਨਾ ਖਾਲੀ ਸੀਗਾ ਜੀ, ਕਰਜ਼ਾਈ ਸੀਗਾ ਜੀ ਖਜ਼ਾਨਾ। ਹਾਂਜੀ,
ਮਤਲਬ ਅੱਗੇ ਮਾਹੌਲ ਕੀ ਲੱਗ ਰਿਹਾ ਹੁਣ? ਪੰਚਾਇਤੀ ਚੋਣਾਂ ਫੇਰ ਆ ਰਹੀਆਂ ਨੇ, ਕਹਿੰਦੇ ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਣਗੀਆਂ। ਭਗਵੰਤ ਮਾਨ ਤਾਂ ਐਵੇਂ ਵੀ ਕਹਿ ਦਿੱਤਾ ਵੀ ਸਰਬਸੰਮਤੀ ਨਾਲ ਸਰਪੰਚ ਚੁਣ ਲਓ। ਤੁਹਾਡੇ ਮਾਹੌਲ ਹੈਗਾ ਸਰਬਸੰਮਤੀ ਵਾਲਾ ਪਿੰਡ 'ਚ ਕਿ ਪਾਰਟੀਬਾਜ਼ੀ ਹੈਗੀ ਆ?
ਪਾਰਟੀ ਬਾਜੀ ਹੈ ਜੀ।
ਜੇ ਸਰ ਇੰਨੀ ਗੱਲ ਹੋ ਜਾਵੇ ਨਾ ਸਾਡੇ ਪਿੰਡ ਦੇ ਵਿੱਚ ਵੀ ਹਾਂ ਸੰਮਤੀ ਨਾਲੇ ਚੁਣਿਆ ਜਾਵੇ, ਮੈਂ ਤਾਂ ਕਹਿੰਦਾ ਜੀ ਕਿਸੇ ਦੇ, ਮੈਂ ਤਾਂ ਇਹ ਵੀ ਕਹੂੰਗਾ ਵੀ ਜੀ ਕਿਸੇ ਦੇ ਕਾਗਜ਼ ਵੀ ਰਿਜੈਕਟ ਨਹੀਂ ਹੋਣੇ ਚਾਹੀਦੇ, ਤਾਂ ਵੀ ਸਰਪੰਚੀਆਂ ਸਹੀ ਹੋ ਜਾਣਗੀਆਂ। ਸੰਮਤੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਜੇ ਕਾਗਜ਼ ਵੀ ਕਿਸੇ ਦੇ ਰਿਜੈਕਟ ਨਾ ਹੋਣ। ਹਾਂਜੀ ਹਾਂਜੀ, ਕਾਗਜ਼ ਵੀ ਕਿਸੇ ਦੇ ਰਿਜੈਕਟ ਨਹੀਂ ਹੋਣੇ ਚਾਹੀਦੇ, ਤਾਂ ਹੀ ਬਹੁਤ ਇਹਨਾਂ ਦਾ ਧੰਨਵਾਦ ਹੋਊਗਾ ਆਮ ਆਦਮੀ ਸਰਕਾਰ ਦਾ ਵੀ ਜੇ ਕਾਗਜ਼ ਵੀ ਕਿਸੇ ਦੇ ਰਿਜੈਕਟ ਨਾ ਕਰਾਉਣ, ਵੀ ਨਹੀਂ ਕੋਈ ਦਿੱਕਤ ਨਹੀਂ ਹੈਗੀ। ਵੈਸੇ ਸੰਮਤੀ ਤਾਂ ਮੁਸ਼ਕਿਲ ਹੈ ਜੀ ਸਾਡੇ ਪਿੰਡ ਦੇ ਵਿੱਚ।
ਬਿਜਲੀ ਵਾਲਾ ਮਾਮਲਾ ਜਿਹੜਾ ਇਹਨਾਂ ਨੇ 600 ਯੂਨਿਟ ਕਰੀ ਹੈ, ਕੋਈ ਫਾਇਦਾ ਫੂਦਾ ਮਿਲ ਰਿਹਾ ਲੋਕਾਂ ਨੂੰ?
ਇਸ ਦਾ ਫਾਇਦਾ ਤਾਂ ਚਲੋ ਕੁਛ ਲੋਕ ਲਾਭ ਇਸ ਚੀਜ਼ ਦਾ ਲੈ ਰਹੇ ਨੇ ਜੀ, ਤੁਹਾਨੂੰ ਐਵੇਂ ਕਹੀਏ ਇਸ ਚੀਜ਼ ਦਾ ਫਾਇਦਾ 600 ਯੂਨਿਟ ਫਰੀ ਹੈ, ਪਰ ਜਦੋਂ ਇੱਕ 600 ਤੋਂ ਇੱਕ ਆ ਜਾਂਦੀ ਹੈ ਤਾਂ ਫਿਰ 4 ਤੋਂ 5 ਹਜ਼ਾਰ ਰੁਪਇਆ ਬਿੱਲ ਜਦੇ ਲੱਗਦਾ ਜੀ। ਹਰ ਕਿਸੇ ਨੂੰ ਲੱਗਦਾ, ਜਰਨਲ ਨੂੰ ਨਹੀਂ ਜੀ, ਇਹ ਐਸਸੀ ਨੂੰ ਵੀ ਲੱਗਦਾ ਜੀ। ਹਾਂਜੀ, ਅਸੀਂ ਖੁਦ ਭਰ ਕੇ ਹਟੇ ਹਾਂ ਜੀ।
ਉਹ ਤਾਂ ਕਹਿੰਦੇ
ਨਾ ਨਾ ਨਾ, ਸਭ ਨੂੰ ਲਾਗੂ ਹੈ ਜੀ। ਹਾਂਜੀ, ਲਾਗੂ ਹੈ ਜੀ।
ਸਮਾਰਟ ਮੀਟਰ ਵੀ ਜਿਹੜੇ ਮਤਲਬ ਪੁਰਾਣੇ ਮੀਟਰ ਤਾਂ ਲੋਕਾਂ ਦਾ ਤੁਹਾਨੂੰ ਪਤਾ ਖਰਾਬ ਹੋਣ ਲੱਗ ਗਏ, ਅੱਗੋਂ ਫਿਰ ਸਮਾਰਟ ਮੀਟਰ ਆ ਰਹੇ ਨੇ, ਉਹ ਲਾ ਰਹੇ ਨੇ।
ਹਾਂਜੀ
ਕਈ ਲੋਕ ਇਹ ਵੀ ਇਤਰਾਜ਼ ਕਰਦੇ ਨੇ ਵੀ ਉਹ ਥੋੜ੍ਹਾ ਜਿਹਾ ਜ਼ਿਆਦਾ ਫਾਸਟ ਚੱਲਦਾ ਹੈ, ਇਹ ਮੰਨਦੇ ਹੋ ਤੁਸੀਂ?
ਹਾਂਜੀ, ਬਿਲਕੁਲ, ਕਹਿਣ ਦੇ ਵਿੱਚ ਤਾਂ ਆ ਹੀ ਰਿਹਾ ਜੀ, ਚੱਲ ਰਿਹਾ ਕੁਛ। ਸਮਾਰਟ ਮੀਟਰ ਤਾਂ ਸਾਡੇ ਪਿੰਡ ਵਿੱਚ ਵੀ ਲੱਗ ਚੁੱਕੇ ਨੇ ਜੀ। ਹਾਂਜੀ, ਜਿਹੜਾ ਨਵਾਂ ਕਨੈਕਸ਼ਨ ਆ ਰਿਹਾ ਉਹ ਸਮਾਰਟ ਮੀਟਰ ਹੀ ਲਗਾਇਆ ਜਾ ਰਿਹਾ ਜੀ, ਕੋਈ ਪੁਰਾਣਾ ਦੂਜਾ ਮੀਟਰ ਨਹੀਂ ਲਗਾ ਰਿਹਾ ਬੈਲਟ ਰਾਹੀਂ।
ਫਰਕ ਹੈਗਾ ਬਿੱਲ ਦਾ ਵੀ ਜ਼ਿਆਦਾ ਕੱਢਦਾ ਇਹ ਯੂਨਿਟ?
ਦੇਖੋ, ਆਪਣੇ ਲੱਗੇ ਨਹੀਂ ਜੀ ਹੈਗੇ, ਆਪਾਂ ਕਹਿ ਨਹੀਂ ਸਕਦੇ ਉਸ ਮਸਲੇ ਨੂੰ। ਹਾਂ, ਜਿਹੜੀ ਜਿਹੜੀ ਗੱਲ ਹੋਊਗੀ ਉਹ ਆਪਾਂ ਕਹੂੰਗੇ ਜੀ। ਵੀ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਜਦ ਤੋਂ ਆਮ ਆਦਮੀ ਦੀ ਸਰਕਾਰ ਬਣ ਗਈ, ਪਿੰਡ ਦੇ ਵਿੱਚ ਮੇਰਾ ਇੱਕ ਵੀ ਕੰਮ ਨਹੀਂ ਕਰਨ ਦਿੱਤਾ ਜੀ। 80 ਲੱਖ ਰੁਪਏ ਦੇ ਕਰੀਬ ਜਮ੍ਹਾਂ ਕਰ ਚੁੱਕੇ ਆ ਜੀ, ਵੀ ਕੋਈ ਕਿਸੇ ਨੇ ਕੰਮ ਨਹੀਂ ਦਿੱਤਾ।
ਇੱਕ ਅੰਮ੍ਰਿਤਪਾਲ ਨੂੰ ਜਾਣਦੇ ਹੋ?
ਹਾਂਜੀ
ਅੰਮ੍ਰਿਤ MP ਵੀ ਬਣ ਗਏ, ਹਜੇ ਵੀ ਜੇਲ੍ਹ ਦੇ ਵਿੱਚ ਨੇ, ਬਾਹਰ ਨਹੀਂ ਕੱਢਿਆ ਜਾ ਰਿਹਾ। ਮੰਨਦੇ ਹੋ ਵੀ ਕੱਢਣਾ ਚਾਹੀਦਾ ਹੈ?
ਹਾਂਜੀ, ਬਿਲਕੁਲ ਕੱਢਣਾ ਚਾਹੀਦਾ ਜੀ ਉਹਨੂੰ, ਬਿਲਕੁਲ। ਜਦੋਂ ਉਹਦਾ ਇੰਨਾ ਕਸੂਰ ਹੀ ਨਹੀਂ ਹੈਗਾ ਤਾਂ ਉਹਨੂੰ ਬਾਹਰ ਕੱਢਣਾ ਚਾਹੀਦਾ ਜੀ।
ਕਿਉਂ ਨਹੀਂ ਕੱਢ ਰਹੇ?
ਉਹ ਸਰਕਾਰਾਂ ਦੀ ਮੈਂ ਤਾਂ ਨਲਾਇਕੀ ਕਹੂੰਗਾ ਜੀ। ਜਿੰਨੀ ਉਹਦੀ ਸਜ਼ਾ ਬਣਦੀ ਉਨੀ ਦੇ ਦਿਓ, ਜਿਹੜੀ ਸਜ਼ਾ ਬਣਦੀ ਉਹਦੀ। ਜਦੋਂ ਸਜ਼ਾ ਤੋਂ ਇਲਾਵਾ ਚੱਲੂਗੀ ਤਾਂ ਗਲਤ ਹੈ ਜੀ, ਨਜਾਇਜ਼ ਹੈ ਜੀ ਉਹ ਤਾਂ। ਸਰ ਤੁਹਾਨੂੰ ਵੀ ਪਤਾ ਜੀ
NSA ਮਤਲਬ ਗਲਤ ਲਾਈ ਸੀ
ਉਹਨਾਂ ਜਿੰਨੇ। ਹਾਂ ਬਿਲਕੁਲ ਜੀ, ਜੇ ਗਲਤ ਤਾਂ ਗਲਤ ਹੈ ਜੀ ਉਹਦੇ ਨਾਲ, ਬਿਲਕੁਲ ਉਹਨਾਂ ਨਾਲ ਨਜਾਇਜ਼ ਹੋ ਰਹੀ ਹੈ ਜੀ, ਉਹਨੂੰ ਬਾਹਰ ਕੱਢਣਾ ਚਾਹੀਦਾ ਜੀ। ਹਾਂਜੀ,
ਪਰ ਮੰਨ ਲਓ ਵੀ ਅੱਗੇ 2024 ਦੀ ਆਪਣਾ 27 ਦੀਆਂ ਚੋਣਾਂ ਆਉਣੀਆਂ ਨੇ MLA ਵਾਲੀਆਂ, ਉਹ ਵੀ ਕਹਿੰਦੇ ਨੇ ਵੀ ਅੰਮ੍ਰਿਤਪਾਲ ਹੋਣੀ ਪਾਰਟੀ ਬਣਾ ਕੇ ਲੜਨਗੇ। ਜੇ ਇਦਾਂ ਦੀ ਗੱਲ ਲੱਗਦੀ ਹੈ, ਲੋਕ ਸਪੋਰਟ ਕਰਨਗੇ ਤੁਸੀਂ?
ਜਿਵੇਂ ਚਲੋ ਸਰ, ਉਹ ਅੱਗੇ ਦਾ ਮਾਹੌਲ ਤਾਂ ਸਰ ਅੱਗੇ ਦੇਖਿਆ ਜਾਊਗਾ, ਹੈ ਨਾ। ਵੀ ਪਹਿਲਾਂ ਤਾਂ ਉਹਨੂੰ ਇਹੀ ਹੈ ਵੀ ਪਹਿਲਾਂ ਉਹਨੂੰ ਬਾਹਰ ਦਾ ਕੱਢਣ ਦਾ ਹੱਕ ਬਣਦਾ ਜੀ ਸਰਕਾਰਾਂ ਦਾ ਜੀ।
ਧੰਨਵਾਦ। ਕੀ ਨਾਮ ਅੰਕਲ ਜੀ?
ਦਰਸ਼ਨ ਸਿੰਘ ਜੀ।
ਠੀਕ ਹੈ, ਕੋਈ ਸਮੱਸਿਆ?
ਸਮੱਸਿਆ ਤਾਂ ਸਾਡੇ ਪਿੰਡ 'ਚ ਆਹੀ ਰਹੀ ਹੈ, ਸਰਪੰਚ ਸਾਹਿਬ ਆ ਸਾਰਾ ਕੁਝ ਦੱਸੇ ਦਿੱਤਾ। ਜਿੱਦਣ ਤੇ ਝਾੜੂ ਵਾਲੀ ਸਰਕਾਰ ਬਣੀ ਆ ਜੀ, ਉਸ ਦਿਨ ਤੋਂ ਇਸ ਬੰਦੇ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਪਰਚੇ ਵੀ ਹੋ ਲਏ ਬੰਦੇ ਪਰ, ਪਰਚੇ ਵੀ ਹੋ ਲਏ ਸਾਡੇ ਪਰ, ਸਾਡਾ ਭਾਈ ਉਹ ਆ ਇਹ। ਤੇ ਅਸੀਂ ਤਾਂ ਸਿੱਧਾ ਕਹਾਂਗੇ, ਸਾਨੂੰ ਡਰ ਨਹੀਂ ਕਿਸੇ ਦਾ, ਕੋਈ ਗਲੀ ਨਾਲੀ ਕੋਈ ਵੀ ਅਸੀਂ ਛੱਡੀ ਹੈ ਨਹੀਂ ਪਿੰਡ 'ਚ। ਤੇ ਜਿੱਦਣ ਤੇ ਸਾਡੇ ਕੋਲ ਪੈਸੇ ਵੀ ਪਏ ਆ, ਹੁਣ ਦੱਸ ਕੇ ਹਟੇ ਆ ਸਰਪੰਚ ਸਾਹਿਬ, ਤੇ ਕੋਈ ਗਲੀ ਨਾਲੀ ਨਹੀਂ ਛੱਡੀ। ਲਾਈਟਾਂ ਦਾ ਕੰਮ, ਟੈਂਕੀ ਦਾ, ਤੇ ਚਾਰ ਦੀਵਾਰੀ ਦੋ ਸਾਡੇ ਏਸੀ ਸ਼ਮਸ਼ਾਨ ਘਾਟ ਹੈ, ਉਹ ਅਲੱਗ ਹੈ, ਜਨਰਲ ਅਲੱਗ ਹੈ। ਤੇ ਦੋਏ ਸ਼ਮਸ਼ਾਨ ਘਾਟਾਂ ਦੀ ਚਾਰ ਦੀਵਾਰੀਆਂ, ਸ਼ੈੱਡ, ਸਾਰਾ ਕੁਛ, ਬਗਲ ਸਾਰਾ ਕੁਛ ਕਰਾਤਾ। ਜਿੰਨਾ ਕੰਮ ਇਹ ਸਰਪੰਚ ਸਾਹਿਬ ਨੇ ਕਰਿਆ, ਇੰਨਾ ਕਿਸੇ ਪੰਚਾਇਤ ਨੇ ਕਰਿਆ ਹੀ ਹੈ ਨਹੀਂ। ਸਾਨੂੰ ਪਿੰਡ 'ਚ ਇੱਕ ਵੀ ਬੰਦਾ ਉੱਠ ਕੇ ਕਹਿ ਦੇਵੇ ਵੀ ਆਹ ਕੰਮ ਛੱਡਤਾ ਸਰਪੰਚ ਸਾਹਿਬ ਨੇ। ਜਿੱਦਣ ਤੇ ਝਾੜੂ ਵਾਲੀ ਸਰਕਾਰ ਆਈ ਆ, ਉੱਦਣ ਤੋਂ ਇਸ ਬੰਦੇ ਤੇ ਪਰਚੇ ਹੋ ਰਹੇ ਆ। ਉਹ ਕਾਹਤੋਂ ਹੋ ਰਹੇ ਆ ਪਰਚੇ? ਜੇ ਇਹ ਸਹੀ ਤਾਂ ਨਹੀਂ, ਹੁਣ ਨੂੰ ਇਹਨੂੰ ਜੇਲ੍ਹ 'ਚ ਪਹੁੰਚਾਉਣ ਦੇ ਝਾੜੂ ਵਾਲੇ। ਸਿੱਧੀਆਂ ਗੱਲਾਂ ਨੇ ਸਾਡੇ ਕੋਲ।
ਪਾਰਟੀ ਬਾਜੀ ਹੈ ਪਿੰਡ 'ਚ?
ਪਾਰਟੀ ਬਾਜੀ ਧੱਕਾ ਚੱਲ ਰਿਹਾ ਪੂਰਾ ਆਮ ਆਦਮੀ ਸਰਕਾਰ ਦਾ, ਪੂਰਾ ਪਿੰਡ 'ਚ ਧੱਕਾ ਚੱਲ ਰਿਹਾ। ਨਹੀਂ ਪੁੱਛ ਲਓ ਜਿਹਨੂੰ ਮਰਜ਼ੀ।
ਪਿੰਡ ਦੇ ਨਵੇਂ ਬੰਦੇ ਨੇ ਜਿਹੜੇ ਪਾਰਟੀ ਬਣਾਈ?
ਨਵੇਂ ਬੰਦੇ, ਹਾਂ, ਨਵੀਂ ਪਾਰਟੀ ਬਣੀ ਹੈ, ਧੱਕਾ ਕਰ ਰਹੇ ਸ਼ਰੇਆਮ। ਸਾਡੇ ਨਾਲ ਖੁਦ ਧੱਕਾ ਹੋਇਆ, ਅਸੀਂ ਕੋਈ ਝੂਠ ਬੋਲੇ? ਬਿਲਕੁਲ ਧੱਕਾ ਹੋ ਰਿਹਾ ਸਾਡੇ ਨਾਲ। ਹਾਂ, ਅਸੀਂ ਨਹੀਂ ਦਾਂਗੇ ਵੋਟ ਇਹਨਾਂ ਨੂੰ, ਝਾੜੂ ਵਾਲਿਆਂ ਨੂੰ। ਸ਼ਰੇਆਮ ਕਹਿੰਦੇ ਅਸੀਂ ਵੋਟ ਨਹੀਂ ਦਿੰਦੇ।
ਹਾਂਜੀ।
ਤਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਪਿੰਡ ਵਾਲਿਆਂ ਨੇ ਆਪਣੀ ਰਾਏ ਰੱਖੀ ਹੈ, ਸਰਕਾਰ ਦੇ ਕੰਮਾਂ ਕਾਰਾਂ ਨੂੰ ਲੈ ਕੇ, ਪਿਛਲੀਆਂ ਸਰਕਾਰਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਤਮਾਮ ਗੱਲਬਾਤ ਹੈ ਜਿਹੜੀ ਲੋਕਾਂ ਰੱਖੀ ਹੈ। ਕੈਮਰਾਮੈਨ ਟਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.